ਇਹ ਬਾਈ ਦੋ ਹਜ਼ਾਰ ਸੱਤ ਮਾਡਲ ਹੈ, ਹਰਿਆਣਾ ਨੰਬਰ ਆ ਟਰੈਕਟਰ, ਚਾਰੇ ਟਾਇਰ ਨਵਿਆਂ ਵਰਗੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਇਹ ਬਾਈ ਦੋ ਹਜ਼ਾਰ ਤੇਰਾਂ ਮਾਡਲ ਹੈ, ਡਬਲ ਕਲੱਚ ਹੈ।
ਹਾਂਜੀ,
ਇਹ ਬਾਈ ਹੈਗਾ ਦੋ ਹਜ਼ਾਰ ਚਾਰ ਮਾਡਲ ਹੈ, ਡਬਲ ਕਲੱਚ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਹਰਿਆਣਾ ਨੰਬਰ ਹੈ, ਅਗਲੇ ਟਾਇਰ ਜਮਾ ਨਵੇਂ ਹੈ, ਪਿਛਲੇ ਚੌਦਾਂ ਵਾਲੇ ਅੱਧੇ ਗਏ। ਇਹ ਬਾਈ ਹੈਗਾ ਸਤਾਨਵੇਂ ਮਾਡਲ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ ਹੈ, ਮੂਹਰਲੇ ਟਾਇਰ ਹੈਗਾ ਸੱਠ ਪੈਂਹਠ ਪੈਸੇ, ਪਿਛਲੇ ਵੀ ਇੰਨੇ ਕੀ ਹੈ।
ਹਾਂਜੀ, ਠੀਕ ਹੈ ਜੀ,
ਇਹ ਅੱਠ ਮਾਡਲ ਆ ਬਾਈ, ਪੰਜਾਬ ਨੰਬਰ ਆ, ਡਬਲ ਕਲੱਚ ਹੈ, ਪਿਛਲੇ ਟਾਇਰ ਚੌਦਾਂ ਵਾਲੇ ਨਵੇਂ ਵਰਗੇ ਹੈ, ਮੂਹਰਲੇ ਸੱਤਰ ਪਝੱਤਰ ਪੈਸੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਪਿਛਲੇ ਹੈਗੇ ਤੇਰਾਂ ਵਾਲੇ ਸੱਠ ਪੈਂਹਠ ਪੈਸੇ, ਅਗਲੇ ਜਮਾ ਨਵੇਂ ਹੈ।
ਠੀਕ ਹੈ ਜੀ,
ਠੀਕ ਹੈ। ਸ਼ੋਅ ਛੱਪੇ ਦਾ ਸਾਰਾ ਓਰੀਜਨਲ ਵਾਲਾ, ਮਰਗਾਟਾ ਮਰੂਟਾਂ ਦਾ ਪੂਰਾ ਚੰਗਾ ਹੈ। ਸ਼ੋਅ ਛੱਪੇ ਦਾ ਸਾਰਾ ਓਰੀਜਨਲ ਵਾਲਾ ਟਰੈਕਟਰ, ਮੂਹਰਲੇ ਟਾਇਰ ਨਵੇਂ ਵਰਗੇ, ਮਗਲੇ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ,
ਇੰਜਨ ਗੇਅਰ ਦਾ ਪੂਰਾ ਕੋਕਾ ਟਰੈਕਟਰ ਹੈ, ਮੂਹਰਲੇ ਟਾਇਰ ਅੱਧੇ ਕਾ, ਮਗਲੇ ਤੀਹ ਪੈਸੇ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਦੀਪ ਫੇਰ ਜੁੜ ਗਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ sikander, ਠੀਕ ਹੋ ਬਾਈ?
ਹੋਰ ਠੀਕ ਆ ਦੀਪ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਪੂਰੀ ਵਧੀਆ ਬਾਈ, ਪਰਮਾਤਮਾ ਦੀ ਕਿਰਪਾ ਨਾਲ।
ਤੇ ਚੜ੍ਹਦੀ ਕਲਾ ਪਾਤਾ ਨਵਾਂ ਮਾਲ ਕਿੰਨੇ ਕੁ ਪਾਤੇ?
ਹਾਂ, ਹੈਗੇ ਆ ਬਾਈ ਤਿੰਨ ਚਾਰ ਟਰੈਕਟਰ ਨਵੇਂ ਆ।
ਤਿੰਨ ਚਾਰ ਟਰੈਕਟਰ ਨਵੇਂ।
ਹਾਂ, ਕਾਪੀ ਕਾਗਜ਼ ਜ਼ਿੰਮੇਵਾਰੀ ਆਪਣੀ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਬਾਹ ਕੇ ਲੈ ਜੇ ਬੰਦਾ ਆਪਣੇ ਘਰੋਂ।
ਠੀਕ ਹੈ, ਕਾਪੀ ਕਾਗਜ਼ਾਂ ਦੇ ਤੇ ਇੰਜਨ ਗੇਅਰ ਪੱਖੋਂ ਬਾਹ ਕੇ ਲੈ ਜੇ।
ਹਾਂ,
ਠੀਕ ਹੈ, ਪੰਜਾਬ ਨੰਬਰ ਹੀ ਹੁੰਦੇ ਆ, ਪੰਜਾਬ ਵੀ ਹਰਿਆਣਾ ਵੀ ਹੈ।
ਪੰਜਾਬ ਵੀ ਹੈ, ਹਰਿਆਣਾ ਵੀ ਹੈ। ਹਾਂ
ਠੀਕ ਹੈ, ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ।
ਹਾਂ ਹਾਂ ਇਹ ਬਾਈ ਦੋ ਹਜ਼ਾਰ ਸੱਤ ਮਾਡਲ ਹੈ, ਹਰਿਆਣਾ ਨੰਬਰ ਆ ਟਰੈਕਟਰ, ਚਾਰੇ ਟਾਇਰ ਨਵਿਆਂ ਵਰਗੇ ਹੈ।
ਇਹਦੇ ਬਾਰੇ ਦੱਸੀ ਬਾਈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਇੰਜਨ ਗੇਅਰ ਦਾ ਐਡਾ ਚੰਗਾ ਵੀ ਜਿਵੇਂ ਕਹੀਏ ਆਪਾਂ ਵੀ ਦਸ ਬਾਰਾਂ ਮਾਡਲ ਟਰੈਕਟਰ ਵੀ ਰੀਸ ਨਹੀਂ ਕਰਦਾ।
ਠੀਕ ਹੈ ਜੀ।
ਮਰਗਾਟ ਮਰਗੂਟ ਦਿਖਾ ਦੇ, ਸ਼ੀਸ਼ੇ ਵਰਗੇ ਨਾਲ ਦੇ ਹੈ,
ਮਗਰਾਟ ਮਗਰੂਟ ਨਾਲ ਦੇ ਨੇ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ। ਹਾਂ, ਮਾਡਲ ਦੋ ਹਜ਼ਾਰ ਸੱਤ, ਰੇਟ ਹੈਗਾ ਦੋ ਲੱਖ ਤੇ ਪਚਾਨਵੇਂ ਹਜ਼ਾਰ, ਦੋ ਪਝੱਤਰ ਦਾ ਦੇ ਦੇ।
ਤੇ ਮਾਡਲ ਕਿੰਨੇ ਆ ਇਹ? ਰੇਟ ਦੇਣਾ ਕਿੰਨੇ ਦਾ? ਪੈਂਹਠ ਦਾ ਨਹੀਂ ਦਿੰਦਾ,
ਨਹੀਂ ਪੈਂਹਠ ਦਾ ਨਹੀਂ, ਟਰੈਕਟਰ ਹੀ ਬੜਾ ਚੰਗਾ, ਸਾਰੀ ਸਿਸਟਮ ਸਿਸਟਮ ਸਾਰਾ ਨਾਲ ਆ।
ਸਿਸਟਮ ਤਾਂ ਤੇਰਾ ਨਾਲ ਹੈ, ਪੈਂਹਠ ਦਾ ਦਿੰਦਾ ਨਹੀਂ,
ਹਾਂ, ਨਹੀਂ ਪੈਂਹਠ ਦਾ ਨਹੀਂ, ਮੈਂ ਪਝੱਤਰ ਗਿਆ, ਕੋਈ ਨਾ ਮਾਨ ਤਾਨ ਕਰ।
ਸੱਤਰ ਦਾ ਲੈ ਜਿਓ ਮਿੱਤਰੋ, ਟਰੈਕਟਰ ਚੰਗਾ।
ਹਾਂ
ਤੇ ਮੂਹਰੇ ਆ ਗਿਆ ਐਸ, ਇਹਦੇ ਬਾਰੇ ਦੱਸੀ ਬਾਈ।
ਹਾਂ ਇਹ ਬਾਈ ਦੋ ਹਜ਼ਾਰ ਤੇਰਾਂ ਮਾਡਲ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਡਬਲ ਪੰਪ ਦਾ, ਸਾਰਾ ਟਰੈਕਟਰ ਓਰੀਜਨਲ ਹੈ, ਮਗਲੇ ਟਾਇਰ ਅੱਧੇ ਆ, ਮੂਹਰਲੇ ਪੈਂਤੀ ਚਾਲੀ ਪੈਸੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਏ, ਹਰਿਆਣਾ ਨੰਬਰ ਤੇ ਆ ਗਿਆ।
ਠੀਕ ਹੈ ਜੀ। ਹਰਿਆਣੇ ਨੰਬਰ 'ਚ ਆ ਗਿਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ,
ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਮਾਡਲ ਇਹ ਆ ਗਿਆ ਸੀ ਤੇਰਾਂ ਤੇ ਰੇਟ ਦੇਣਾ ਕਿੰਨੇ ਦਾ?
ਤੇਰਾਂ, ਦੋ ਪੱਚੀ ਹੈ, ਦੋ ਪੰਜ ਦਾ ਦੇ ਦੇ।
ਦੋ ਦਾ ਲੈ ਜਿਓ ਮਿੱਤਰੋ, ਘੱਟ ਨਹੀਂ ਦਿੰਦਾ ਤੂੰ, ਇੱਕ ਪਚਾਨਵੇਂ ਦੀ ਲੈ ਜਿਓ ਯਾਰ, ਇਹ ਦਸ ਹਜ਼ਾਰ ਡਿਸਕਾਊਂਟ ਹੈ ਚੋ, ਇੱਕ ਪਚਾਨਵੇਂ ਦਾ ਲੈ ਜਿਓ, ਆਪਣਾ ਨਾਮ ਲੈ ਦਿਓ ਆ ਕੇ।
ਮੌਕੇ ਦਾ ਕੋਈ ਦੇਖਾਂ ਮਾਨ ਤਾਨ, ਕੋਈ ਗੱਲ ਨਹੀਂ ਯਾਰ, ਕਹਿਤਾ sikander ਥੋੜਾ ਨਹੀਂ ਕੋਈ ਚੱਕਰ। ਹਾਂ,
ਮੂਹਰੇ ਸੱਠ ਦਾ ਫਾਰਮ ਆ ਗਿਆ। ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਹੈਗਾ ਦੋ ਹਜ਼ਾਰ ਚਾਰ ਮਾਡਲ ਹੈ, ਡਬਲ ਕਲੱਚ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਹਰਿਆਣਾ ਨੰਬਰ ਹੈ, ਅਗਲੇ ਟਾਇਰ ਜਮਾ ਨਵੇਂ ਹੈ, ਪਿਛਲੇ ਚੌਦਾਂ ਵਾਲੇ ਅੱਧੇ ਗਏ। ਮਰਗਾਟਾ ਮਰਗੂਟਾਂ ਦਾ ਟਰੈਕਟਰ ਬਹੁਤ ਸੋਹਣਾ ਹੈ, ਇੰਜਨ ਗੇਅਰ ਦਾ ਵੀ ਰੁਪਈਏ ਦਾ ਰੁਪਈਏ, ਓਕੇ, ਪੂਰਾ ਓਕੇ।
ਇੰਜਨ ਗੇਅਰ ਦਾ ਓਕੇ ਹੈ? ਇੰਜਨ ਗੇਅਰ ਦਾ ਵੀ ਓਕੇ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ, ਚਾਰ ਮਾਡਲ, ਡਬਲ ਕਲੱਚ, ਇੱਕ ਅਠਾਨਵੇਂ ਲਿਖੀ ਖੜਾ।
ਹਾਂ ਹਾਂ ਇੱਕ ਅੱਸੀ ਦਾ ਦੇ ਰਹੇ, ਕੋਈ ਨਾ ਹੋਰ ਕਰ ਚੱਲ ਦੇ ਰਹੇ, ਕੋਈ ਗੱਲ ਨਹੀਂ।
ਯਾਰ ਕੋਈ ਹਿਸਾਬ ਨਾ ਕਰ ਲਿਆ ਕਰੋ, ਸੱਤਰ ਦਾ ਨਹੀਂ ਦਿੰਦਾ, ਇੱਕ ਲੱਖ ਸੱਤਰ ਹਜ਼ਾਰ ਦਾ ਲੈ ਜਿਓ ਮਿੱਤਰੋ, ਚੰਗਾ ਟਰੈਕਟਰ ਹੈ। ਮੂਹਰੇ ਫੇਰ ਸੱਠ ਫਾਰਮ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਹਾਂ, ਇਹ ਬਾਈ ਹੈਗਾ ਸਤਾਨਵੇਂ ਮਾਡਲ, ਪੰਜਾਬ ਦਾ ਨੰਬਰ ਆ, ਡਬਲ ਕਲੱਚ ਹੈ, ਮੂਹਰਲੇ ਟਾਇਰ ਹੈਗਾ ਸੱਠ ਪੈਂਹਠ ਪੈਸੇ, ਪਿਛਲੇ ਵੀ ਇੰਨੇ ਕੀ ਹੈ, ਮਰਗਾਟ ਮਗੂਟ ਨਵੇਂ ਲੱਗੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ।
ਇੰਜਨ ਗੇਅਰ ਦਾ ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ, ਟਰੈਕਟਰ ਚੰਗਾ ਹੈ, ਸਿੰਪਲ ਕੱਪੜੇ ਵਾਲੀ ਛਤਰੀ, ਮਾਡਲ ਸਤਾਨਵੇਂ ਤੇ ਡਬਲ ਕਲੱਚ, ਰੇਟ ਇੱਕ ਸੱਤਰ ਹੈ।
ਮਾਡਲ ਸਤਾਨਵੇਂ। ਹਾਂ, ਇਹਦਾ ਰੇਟ ਸਾਡਾ ਮੁੰਡਾ ਦੂਜਾ ਫੋਨ ਤੇ ਕਰ ਦੂਗਾ, ਉਹਦਾ ਟਰੈਕਟਰ ਹੈ।
ਦੇਣਾ ਕਿੰਨੇ ਦਾ? ਫੇਰ ਉਹਦਾ ਟਰੈਕਟਰ ਤੂੰ ਹੀ ਕਰ ਦੇਣਾ।
ਉਹ ਇਹ ਕਹਿੰਦਾ ਮੈਂ ਪੈਂਹਠ ਦਾ ਦੇਣਾ, ਸੱਠ ਦਾ ਦੇਣਾ, ਇਹ ਕਰੀ ਜਾਂਦਾ।
ਅੱਛਾ, ਆਪਾਂ ਪੰਜਾਹ ਦਾ ਕਰ ਦਿੰਨੇ ਆ।
ਹੁਣ ਮੌਕੇ ਤੇ ਕੀ ਪਤਾ ਪਚਵੰਜਾ ਦੇ, ਸੱਠ ਦਾ, ਪਚਵੰਜਾ ਦਾ ਕਰਦੇ, ਦੇਖੀ ਜਾਓ।
ਪਚਵੰਜਾ ਦਾ ਕਰਤਾ ਬਈ ਇਹ, ਪਚਵੰਜਾ, ਇੱਕ ਲੱਖ ਪਚਵੰਜਾ ਹਜ਼ਾਰ ਦਾ ਲੈ ਜਿਓ।
ਹਾਂ, ਦੇਖੀ ਜਾਊ ਕੀ ਬਣੂ ਸਾਡੇ ਨਾਲ।
ਤੇ ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਈ, ਇਹਦੇ ਬਾਰੇ ਦੱਸੀ ਬਾਈ।
ਹਾਂ, ਇਹ ਅੱਠ ਮਾਡਲ ਆ ਬਾਈ, ਪੰਜਾਬ ਨੰਬਰ ਆ, ਡਬਲ ਕਲੱਚ ਹੈ।
ਹਾਂਜੀ, ਠੀਕ ਹੈ ਜੀ,
ਪਿਛਲੇ ਟਾਇਰ ਚੌਦਾਂ ਵਾਲੇ ਨਵੇਂ ਵਰਗੇ ਹੈ, ਮੂਹਰਲੇ ਸੱਤਰ ਪਚੱਤਰ ਪੈਸੇ ਹੈ।
ਠੀਕ ਹੈ ਜੀ, ਠੀਕ ਹੈ ਜੀ।
ਕਲੌਸ ਕਾਰ ਦੇ ਇੰਜਨ ਵਾਲਾ ਹੈ।
ਕ੍ਰਾਸ ਕਰਦੇ ਇੰਜਨ ਵਾਲਾ ਆ ਗਿਆ, ਇੰਜਨ ਗੇਅਰ ਦਾ ਵੀ ਓਕੇ ਆ।
ਹਾਂ, ਓਕੇ ਬਾਈ, ਓਕੇ ਪੂਰਾ।
ਠੀਕ ਹੈ, ਮਾਡਲ ਅੱਠ ਆ ਗਿਆ, ਰੇਟ ਦੋ ਪੈਂਹਠ ਹੈ।
ਅੱਠ ਆ ਗਿਆ। ਹਾਂ, ਦੋ ਚਾਲੀ ਦਾ ਦੇ ਰਹੇ।
ਦੇਣਾ ਕਿੰਨੇ ਦਾ? ਉਹ ਯਾਰ ਹਿਸਾਬ ਨਾਲ ਕਰ ਲਾ, ਤੀਹ ਦਾ।
ਕੋਈ ਨਾ ਹੋਰ ਦੇ ਦਾਂਗੇ ਹਜ਼ਾਰ ਦੋ ਹਜ਼ਾਰ। ਤੀਹ ਦਾ ਤਾਂ ਨਹੀਂ ਹੋਣਾ, ਚਲ ਪੈਂਤੀ ਦਾ ਦੇ ਦਾਂਗੇ।
ਹਾਂ,
ਹਾਂ ਨਾ।
ਦੋ ਲੱਖ ਪੈਂਤੀ ਹਜ਼ਾਰ ਦਾ ਬਾਈ ਨੇ ਕਹਤਾ। ਕੋਈ ਹੱਥ ਪੱਲਾ ਤੁਸੀਂ ਵੀ ਮਾਰ ਲਿਓ ਬਾਈ ਆ ਕੇ, ਤੀਹ ਦਾ ਤਾਂ ਬਣ ਹੀ ਜਾਊ ਯਾਰ, ਜਿੱਥੋਂ ਤੱਕ ਮੇਰਾ ਆਈਡੀਆ ਹੈ, ਬਾਕੀ ਤੁਸੀਂ ਦੇਖ ਲਿਓ।
ਹਾਂ ਹਾਂ ਹਾਂ,
ਤੇ ਮੂਹਰੇ ਫਿਰ ਸੱਤ ਸੌ ਪੈਂਤੀ ਸਵਰਾਜ ਆ ਗਿਆ ਬਾਈ, ਦੱਸੀ ਇਹਦੇ ਬਾਰੇ।
ਇਹ ਬਾਈ ਛੇ ਮਾਡਲ ਹੈ, ਠੀਕ ਹੈ।
ਹਾਂਜੀ,
ਟਾਇਰ ਪਿਛਲੇ ਹੈਗੇ ਤੇਰਾਂ ਵਾਲੇ ਸੱਠ ਪੈਂਹਠ ਪੈਸੇ, ਅਗਲੇ ਜਮਾ ਨਵੇਂ ਹੈ, ਠੀਕ ਹੈ।
ਠੀਕ ਹੈ ਜੀ,
ਸ਼ੋਅ ਛੱਪੇ ਦਾ ਸਾਰਾ ਓਰੀਜਨਲ ਵਾਲਾ, ਮਗਾਟਾ ਮਰੂਟਾਂ ਦਾ ਪੂਰਾ ਚੰਗਾ ਹੈ।
ਠੀਕ ਹੈ ਜੀ।
ਡੀਲਕਸ ਹਿੱਸੇ ਦਾ ਆ ਗਿਆ, ਬਾਹਰ ਪੰਪ ਆ ਗਿਆ।
ਡੀਲੈਕਸ ਹਿੱਸੇ ਚ ਆ ਗਿਆ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ।
ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ। ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ
ਮਾਡਲ ਛੇ ਤੇ ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ। ਦੇਣਾ ਕਿੰਨੇ ਦਾ?
ਹਾਂ, ਇੱਕ ਪਚਵੰਜਾ ਦਾ।
ਯਾਰ ਹਿਸਾਬ ਨਾਲ ਕਰ ਲਾ, ਪੰਤਾਲੀ ਦਾ ਨਹੀਂ ਦਿੰਦਾ?
ਨਹੀਂ, ਉਹ ਤਾਂ ਬਾਅਦ ਪੈਂਹਠ ਕਹਿਣਾ ਸੀ, ਚਲ ਮੈਂ ਤੈਨੂੰ ਫੇਰ ਵੀ ਪਚਵੰਜਾ ਹੀ ਕਿਹਾ।
ਪੰਤਾਲੀ ਦਾ ਕਹਿ ਦਿੰਦਾ ਤਾਂ ਫਿਰ ਮੈਂ ਦੇ ਦੇ ਹਿਸਾਬ ਨਾਲ, ਉਹ ਦੇ ਦੇ।
ਨਹੀਂ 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 ਮਾਰਾ, ਇੰਨਾ ਫਰਕ ਨਹੀਂ। ਨਹੀਂ, ਪਚਵੰਜਾ ਹਜ਼ਾਰ ਦਾ ਆਪਾਂ ਟਰੈਕਟਰ ਆ, ਛੋਟ ਛੱਪਾ ਹੀ ਆ ਪਚਵੰਜਾ ਹਜ਼ਾਰ ਚ।
ਉਹ ਕਿਸਾਨ ਦੀ ਜਾਣਾ ਕਿ ਉਹ ਯਾਰ ਪੰਜਾਹ ਦਾ ਲੈ ਜਿਓ, ਪੰਤਾਲੀ ਦਾ ਵੀ ਬਣ ਜੂ ਜੇ ਤੁਸੀਂ ਹੱਥ ਪੱਲਾ ਮਾਰਿਆ।
ਹਾਂ, ਨਹੀਂ, ਪਚਵੰਜਾ ਦਾ ਆਪਾਂ ਛੋਟ ਛੱਪਾ ਕਰਦੇ ਹਾਂ।
ਟਰੈਕਟਰ ਚੰਗਾ, ਮੂਹਰੇ ਐਨ ਸੀ ਆਸ ਆ ਗਿਆ।
ਹਾਂ, ਇਹ ਬਾਈ ਦੋ ਹਜ਼ਾਰ ਦਸ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਚਿੱਪ ਵਾਲੀ ਆਰਸੀ ਹੈ, ਸ਼ੋ ਛੱਪੇ ਸਾਰਾ ਓਰੀਜਨਲ ਵਾਲਾ ਟਰੈਕਟਰ, ਮੂਹਰੇ ਟਾਇਰ ਨਵੇਂ ਵਰਗੇ, ਮਗਲੇ ਸੱਤਰ ਪਚੱਤਰ ਪੈਸੇ।
ਇਹਦੇ ਬਾਰੇ ਦੱਸੀ ਬਾਈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੂਹਰਲੇ ਨਵਿਆਂ ਵਰਗਿਆ, ਮਗਰਲੇ ਸੱਤਰ ਪਚੱਤਰ ਪੈਸੇ ਨੇ। ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ।
ਰੁਪਈਏ ਦਾ ਰੁਪਈਆ। ਹਾਂ
ਤੇ ਮਾਡਲ ਦਸ, ਰੇਟ ਇੱਕ ਪਚੱਤਰ ਹੈ।
ਹਾਂ, ਇੱਕ ਸੱਠ ਦਾ।
ਦੇਣਾ ਕਿੰਨੇ ਦਾ? ਉਹ ਯਾਰ ਹਿਸਾਬ ਨਾਲ ਕਰ ਲਾ, ਛੋਟਾ ਹੈ ਫਿਰ ਇੱਕ ਸੱਠ ਦਾ ਕਹੀ ਜਾਂਦਾ,
ਟਰੈਕਟਰ ਛੋਟਾ ਹੈ ਨਾ, ਇੱਕ ਛੋਟੇ ਛੋਟੇ ਮਾਰਜਨ ਰਹਿ ਜਾਂਦਾ।
ਤੇ ਇੱਕ ਸੱਠ ਦਾ ਕਹੀ ਜਾਂਦਾ, ਇੱਕ ਪੰਜਾਹ ਦਾ ਦੇ ਦੇਣਾ।
ਹਾਂ, ਫਿਰ ਇੱਕ ਸੱਠ ਦਾ ਦੇ ਰਹੇ ਆਪਾਂ। ਨਹੀਂ, ਪੰਜਾਹ ਦਾ ਨਹੀਂ, ਚਲੋ ਪਚਵੰਜਾ ਕਰਦਾ ਹੈ, ਬੜਾ ਜ਼ੋਰ ਮਾਰ ਕੇ।
ਉਹ ਯਾਰ ਪੰਜਾਹ ਦਾ ਬਣ ਜੂ ਮਿੱਤਰੋ, ਇਹ ਮੈਨੂੰ ਪਤਾ ਵੀਡੀਓ ਤੇ ਹੀ ਕਹਿੰਦਾ ਏ, ਤੁਸੀਂ ਆ ਕੇ ਹੱਥ ਪੱਲਾ ਮਾਰਿਓ, ਲੈ ਜਿਓ ਬਸ।
ਨਹੀਂ ਨਹੀਂ, ਹਾਂ
ਤੇ ਮੂਹਰੇ ਆ ਗਿਆ ਸੱਤ ਸੌ ਚਾਲੀ ਸੋਨਾਲੀਕਾ ਬਾਈ, ਦੱਸੀ ਇਹਦੇ ਬਾਰੇ।
ਹਾਂ, ਇਹ ਬਾਈ ਪੂਰਾ ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਹੈ, ਛੇ ਚਰੀ ਹੈ, ਇੰਜਨ ਗੇਅਰ ਦਾ ਪੂਰਾ ਕੋਕਾ ਟਰੈਕਟਰ ਹੈ, ਮੂਹਰੇ ਟਾਇਰ ਅੱਧੇ ਕਾ, ਮਗਰਲੇ ਤੀਹ ਕੁ ਪੈਸੇ ਹੈ, ਡਬਲ ਕਲੱਚ ਹੈ, ਛੇ ਚਰੀ ਚ ਆ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋ ਹਜ਼ਾਰ ਮਾਡਲ ਆ ਗਿਆ, ਡੇਢ ਲੱਖ ਲਿਖੀ ਖੜਾ।
ਹਾਂ, ਇਹ ਇੱਕ ਤੀਹ ਦਾ ਦੇ ਰਹੇ।
ਦੇਣਾ ਕਿੰਨੇ ਦਾ? ਕੋਈ ਹਿਸਾਬ ਨਾਲ ਕਰ ਲਾ, ਇਹਨੂੰ ਤਾਂ ਕੋਈ ਖਰੀਦਦਾ ਹੀ ਨਹੀਂਗਾ ਹੁਣ, ਬੋਲੇ ਪੁਰਾਣੇ ਮਾਡਲ ਹੈ।
ਟਰੈਕਟਰ ਛੋਟਾ ਜਿਹਾ ਹੈ। ਨਾ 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 ਨਾ, ਬੜਾ ਚੰਗਾ ਟਰੈਕਟਰ ਇਹਦਾ, ਜਿਹੜਾ ਇਹ ਰੱਖਦਾ ਉਹ ਹੋਰ ਨਹੀਂ ਲੈਂਦਾ।
ਚੰਗਾ ਟਰੈਕਟਰ ਹੈ, ਉਹ ਹੋਰ ਨਹੀਂ ਲੈਂਦਾ।
ਨਾ ਨਾ, ਬਾਹਰ ਪੰਪ ਕਰਿਆ ਹੋਇਆ, ਇੰਨੇ ਫੰਕਸ਼ਨ ਵੀ ਨਹੀਂ ਆਉਂਦੇ ਇੰਨੇ ਰੁਪਈਆਂ 'ਚ।
ਠੀਕ ਹੈ, ਫਿਰ ਤੂੰ ਦੱਸ ਕਿੰਨੇ ਦਾ ਦੇਣਾ, ਹਿਸਾਬ ਨਾਲ ਕਰ ਲਾ,
ਇੱਕ ਤੀਹ ਦਾ ਕੋਈ ਨਾ, ਮੌਕੇ ਤੇ ਮਾੜਾ ਮੋਟਾ ਛੋਟ ਚੱਪਾ ਕਰਦਾ।
ਸੋਟ ਸੱਪੇ ਵਾਲੀ ਗੱਲ ਨਾ ਕਰਿਆ ਕਰ।
ਸਵਾ ਲੱਖ ਦਾ ਹਾਂ ਨਾ ਦੇ ਦੇ।
ਸਵਾ ਲੱਖ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ।
ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਅੱਠ ਸੌ ਪਚਵੰਜਾ ਆ ਗਿਆ ਬਾਈ।
ਹਾਂ, ਇਹ ਚੁਰਾਨਵੇਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ, ਬਾਹਰ ਪੰਪ ਕਰਿਆ ਹੋਇਆ, ਡਬਲ ਕਲੱਚ, ਛੇ ਝਰੀ ਹੈ।
ਦੱਸੀ ਬਾਈ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਟਾਇਰ ਜਮਾ ਗੁੱਡੀਅਰ ਦੇ ਨਵੇਂ ਨੇ, ਪਿਛਲੇ ਸੱਠ ਪੈਂਹਠ ਪੈਸੇ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਐਂ ਕਰੇ ਇੱਕ ਟਰੈਕਟਰ ਵਿੱਚ ਹੈ ਇਹਦੇ ਪੂਰਾ ਫੁੱਲ ਆ।
ਇੰਜਨ ਗੇਅਰ ਦਾ ਓਕੇ ਹੈ। ਠੀਕ ਹੈ, ਇੰਜਨ ਗੇਅਰ ਦਾ ਓਕੇ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਮਾਡਲ ਆ ਉੱਨੀ ਸੌ ਚੁਰਾਨਵੇਂ, ਡਿਮਾਂਡ ਆਪਣੀ ਖਾਈ ਇੱਕ ਲੱਖ ਤੇ ਸੱਠ ਹਜ਼ਾਰ ਰੁਪਿਆ।
ਮਾਡਲ ਤੇ ਰੇਟ ਕਿੰਨਾ ਰਹੂ? ਹਾਂਜੀ, ਦੇਣਾ ਕਿੰਨੇ ਦਾ?
ਇਹ ਆਪਾਂ ਦੇਵਾਂਗੇ ਟਰੈਕਟਰ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਇੱਕ ਪੰਤਾਲੀ ਦਾ, ਇੱਕ ਚਾਲੀ ਦਾ ਲੈ ਜਾਓ।
ਧੱਕਾ ਹੀ ਹੈ ਜਿਹੜਾ ਟਰੈਕਟਰ ਹੀ ਬੜਾ ਚੰਗਾ ਹੈ,
ਟਰੈਕਟਰ ਚੰਗਾ, ਇੱਕ ਚਾਲੀ ਦਾ ਲੈ ਜਾਓ। ਮੂੰਹ ਦੇਖੋ ਦੀਪ ਦਾ ਕਿਵੇਂ ਉੱਡਦਾ ਹੈ।
ਮਹਾਂ ਬੜਾ ਚੰਗਾ ਟਰੈਕਟਰ ਹੈ।
ਚੰਗਾ ਟਰੈਕਟਰ ਹੀ ਆ, ਫਿਰ ਆਪਾਂ ਵੇਚਣਾ ਹੈ, ਘਰੇ ਤਾਂ ਨਹੀਂ ਰੱਖਣਾ। ਚੰਗਾ ਹੈ, ਵੇਚਣਾ ਕਿਸੇ ਨੂੰ ਚੰਗਾ, ਘਰੇ ਤਾਂ ਨਹੀਂ ਰੱਖਣਾ ਭਰਾਵਾ।
ਨਹੀਂ ਉਹ ਤਾਂ ਠੀਕ ਹੈ ਤੇਰੀ ਗੱਲ ਆ। ਹਾਂ ਹਾਂ ਵੇਚਣ ਵੇਚ ਨਾ ਨਾ ਉਹ ਤਾਂ ਗੱਲ ਠੀਕ, ਚੰਗੇ ਦੇਵਾਂਗੇ ਆਪਾਂ ਸਭ ਨੂੰ।
ਹਾਂ, ਤੇ ਹੋਰ ਹੈਗਾ ਦੋ ਸੌ ਇਕਤਾਲੀ, ਦੱਸੀ ਬਾਈ।
ਇੱਕ ਆਈਸ਼ਰ ਹੈ, ਇਹ ਨੜਿਨਵੇਂ ਮਾਡਲ ਆ ਬਾਈ, ਪੰਜਾਬ ਨੰਬਰ ਹੀ ਇਹ ਆ।
ਹਾਂਜੀ, ਠੀਕ ਹੈ,
ਸਾਰਾ ਟਰੈਕਟਰ ਜੈਨੂਅਨ ਆ, ਇੰਜਨ ਗੇਅਰ ਦਾ ਪੂਰਾ ਰੁਪਈਏ ਦਾ ਰੁਪਈਆ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮੂਹਰਲੇ ਨਵੇਂ ਵਰਗੇ ਆ, ਮਗਰਲੇ ਸੱਠ ਪੈਂਹਠ ਪੈਸੇ ਆ,
ਠੀਕ ਹੈ, ਮੂਹਰਲੇ ਨਵਿਆਂ ਵਰਗੇ ਨੇ, ਮਗਰਲੇ ਸੱਠ ਪੈਂਹਠ ਪੈਸੇ ਨੇ। ਤੇ ਇੰਜਨ ਗੇਅਰ ਦਾ ਓਕੇ ਆ।
ਪੂਰਾ ਫੁੱਲ ਓਕੇ।
ਤਿੰਨ ਨੜਿਨਵੇਂ ਮਾਡਲ ਦਾ ਇੱਕ ਬਿਆਲੀ ਲਿਖੀ ਖੜਾ।
ਹਾਂ, ਇੱਕ ਤੀਹ ਦਾ ਬਸ ਕੋਈ ਹਜ਼ਾਰ ਦੋ ਹਜ਼ਾਰ ਮਾਰ ਜਾਣੀ ਹੈ ਇਹ ਤਾਂ, ਸਵਾ ਦੇ ਦੂੰ ਬਸ ਯਾਰ।
ਦੇਣਾ ਕਿੰਨੇ ਦਾ? ਹਿਸਾਬ ਨਾਲ, ਕੋਈ ਹਿਸਾਬ ਨਾ ਕਰ ਲਾ। ਸਵਾ ਲੱਖ ਦਾ ਮਿੱਤਰੋ ਇਹ ਲੈ ਜਿਓ, ਟਰੈਕਟਰ ਚੰਗਾ ਹੈ।
ਹਾਂ
ਤੋਂ ਇਲਾਵਾ ਦੀਪ ਹੋਰ ਵੀ ਹੁੰਦੇ ਆ?
ਹਾਂ ਇੱਕ ਦਾ ਟਰੈਕਟਰ ਬਾਈ ਘਰੇ ਖੜਾ ਹੁੰਦਾਗਾ।
ਠੀਕ ਹੈ।
ਹਾਂ, ਲੋਕੇਸ਼ਨ ਬਾਈ ਪਿੰਡ ਮੇਰਾ ਰਾਪਰ ਹੈ, ਤਲਵੰਡੀ ਸਾਬੋ ਤੋਂ ਵੀ ਹੈਗਾ ਪੰਦਰਾਂ ਕਿਲੋਮੀਟਰ ਤੇ ਮਾਨਸਾ ਤੋਂ ਵੀ ਇੰਨੀ ਬਾਟੀ ਹੈ।
ਲੋਕੇਸ਼ਨ ਕੀ ਹੈ? ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਚੌਂਹਠ।
ਮੋਬਾਈਲ ਨੰਬਰ ਕਿੰਨਾ ਜੀ? ਹਾਂਜੀ, ਠੀਕ ਹੈ ਜੀ।
ਹਾਂ, ਬਹੁਤ ਬਹੁਤ ਧੰਨਵਾਦ ਸਾਡੇ ਕੋਲ ਵੀ ਆਉਣ ਲਈ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।